ਗੁਰਾਇਆ ਦੇ ਨਜ਼ਦੀਕੀ ਪਿੰਡ ਕੋਟਲੀ ਖੱਖਿਆਂ ਵਿਖੇ ਇੱਕ ਸੱਤ ਸਾਲ ਦੀ ਵਿਦਿਆਰਥਣ ਦੀ ਪਤੰਗ ਦੀ ਡੋਰ ਨਾਲ ਮੌਤ ਹੋਣ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ, ਜਿਸ ਦੌਰਾਨ ਵਿਦਿਆਰਥਣ ਹਰਲੀਨ ਕੌਰ ਪੁੱਤਰੀ ਦਵਿੰਦਰ ਸਿੰਘ, ਜੋ ਕਿ ਆਪਣੇ ਦਾਦੇ ਨਾਲ ਦੁਕਾਨ ਤੇ ਜਾ ਰਹੀ ਸੀ, ਕਿ ਉਸ ਦੇ ਗਲੇ ਵਿੱਚ ਡੋਰ ਫਸ ਗਈ ਅਤੇ ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਇਹ ਜਿਹੜੀ ਅਹ, ਸਤਨਾਮ ਸਿੰਘ ਦੀ ਪੋਤੀ ਹੈਗੀ ਆ, ਇਹ ਇਹ ਹਰਲੀਨ ਲੜਕੀ ਆ ਸੱਤ ਸਾਲ ਦੀ। ਇਹਦੇ ਫਾਦਰ ਦਾ ਨਾਮ ਬਿੰਦਾ ਹੈ। ਉਹ ਸਤਨਾਮ ਸਿੰਘ ਆਪਣੀ ਪੋਤੀਆਂ ਦੋਨਾਂ ਨੂੰ ਲੈ ਕੇ ਜਾ ਰਿਹਾ ਸੀ। ਇਹ ਮੂਹਰੇ ਬੈਠੀ ਸੀ, ਵੱਡੀ ਜਿਹੜੀ ਸੀ ਉਹ ਪਿੱਛੇ ਬੈਠੀ ਸੀਗੀ। ਇਹ ਦੁਸਾਂਝ ਕਲਾਂ ਦੁਕਾਨ ਕਰਦੇ ਨੇ, ਉੱਥੇ ਲੈ ਕੇ ਜਾ ਰਿਹਾ ਸੀ ਨਾਲ ਆਪਣੇ। ਜਦੋਂ ਜਾ ਰਿਹਾ ਸੀ, ਰਸਤੇ 'ਚ ਖੇਤਾਂ ਵਿੱਚ ਇੱਕ ਡੋਰ ਜਿਹੜੀ ਆ ਨਾਰਮਲ ਹੈਗੀ ਜਿਹੜੀ, ਉਹ ਉਹਦੇ ਕਿਤੇ ਗਰਦਨ ਦੇ ਵਿੱਚ ਫਸ ਗਈ। ਉਹਦੇ ਨਾਲ ਜਿਹੜੀ ਉਹਦੇ ਅ, ਗਰਦਨ 'ਚ ਜ਼ਿਆਦਾ ਫਸਣ ਕਰਕੇ ਇਹਦੀ ਮੌਤ ਹੋ ਗਈ। ਔਰ ਉਹ ਮੋਏ ਪਹਿਲਾਂ ਮੇਰ ਹਸਪੀਟਲ ਗਿਆ ਸੀ, ਫਿਰ ਬਿਰਕ ਹਸਪੀਟਲ ਗਿਆ ਤੇ ਉੱਥੋਂ ਡਿਕਲੇਅਰ ਹੋ ਗਿਆ ਕਿ ਇਹਦੀ ਮੌਤ ਹੋ ਚੁੱਕੀ ਆ। ਇਹ ਡੋਰ ਅਸੀਂ ਉਹਦੇ ਮੋਟਰਸਾਈਕਲ ਚੋਂ ਕੱਢ ਲਈ ਆ, ਪਰ ਇਹ ਨਾਰਮਲ ਡੋਰ ਹੈਗੀ ਆ। ਔਰ ਜਿਹੜੀ ਡੋਰ ਅ, ਸਾਨੂੰ ਖੇ- ਜਿੱਥੇ ਵਾਕਿਆ ਹੋਇਆ, ਅਸੀਂ ਉੱਥੋਂ ਵੀ ਡੋਰ ਲਈ ਆ ਉਹਦੇ ਨਾਲ ਦੀ, ਉਹ ਵੀ ਨਾਰਮਲ ਆ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਦੇਖੋ ਕਿੰਨਾ ਵੱਡਾ ਇਹ ਇਹ ਜਿਹੜਾ ਦੁਖਦ ਘਟਨਾ ਹੈਗੀ ਆ ਵੀ ਪਤੰਗ ਵਗੈਰਾ ਜਿਹੜੇ ਆ, ਜਿਹੜੇ ਡੋਰ ਜਿਹੜੀ ਨਾਰਮਲ ਡੋਰ ਵੀ ਆ, ਉਹ ਵੀ ਇੱਕ ਜਾਨਲੇਵਾ ਡੋਰ ਬਣ ਗਈ ਆ। ਇਸ ਕਰਕੇ ਕਿਸੇ ਤਰੀਕੇ ਦਾ ਇਦਾਂ ਦਾ ਜਿਹੜਾ ਉਹ ਨਾ ਕਰੋ, ਪਤੰਗ ਵਗੈਰਾ ਦੀ ਪੱਕੀ ਡੋਰ ਨਾਲ ਨਾ ਚੜਾਓ ਤੇ ਨਾ ਹੀ ਚਾਈਨਾ ਡੋਰ ਬਾਰੇ ਵੀ ਅਸੀਂ ਕਹਿੰਦੇ ਆ ਵੀ ਚਾਈਨਾ ਡੋਰ ਵੀ ਜਿਹੜੀ ਆ ਉਹ ਵੀ ਇਹ ਇੱਦਾਂ ਵਿਕਣੀ ਨਹੀਂ ਚਾਹੀਦੀ, ਨਾ ਹੀ ਇਦਾਂ ਦਾ ਕੋਈ ਗੱਲਬਾਤ ਸਾਹਮਣੇ ਆਉਣੀ ਚਾਹੀਦੀ।
ਸੁਖਵਿੰਦਰ ਜੀ, ਇਹਨਾਂ ਦੇ ਮਦਰ ਫਾਦਰ ਦੱਸਦੇ ਪਏ?
ਉਹ ਉਹ ਉਹਨਾਂ ਦੇ ਅਹ ਇਹਦੀ ਮਦਰ ਦਾ ਪੀਜੀ ਜਿਹੜਾ ਆਪਰੇਸ਼ਨ ਹੋਇਆ ਪਿੱਤੇ ਦਾ, ਉਹ ਉੱਥੇ ਗਏ ਹੋਏ ਨੇ, ਉੱਥੋਂ ਆ ਰਹੇ ਨੇ ਤੇ ਉਹ ਫਿਰ ਇਹ ਇਹਦਾ ਬੱਚਾ ਇਕੱਲਾ ਹੀ ਹੈ ਜੀ, ਇਹਦੀ ਬੇਟੀ ਇੱਕੋ ਹੀ ਹੈ ਜੀ, ਹਰਲੀਨ ਇਹਦਾ ਨਾਂ।
ਕੱਲੀ ਹੈ? ਤੇ ਹੁਣ ਕੀ ਕਾਰਵਾਈ ਸਰ ਕੀ ਹੋ ਰਹੀ ਹੈ?
ਇਹ ਹੁਣ ਉਹਦੇ ਦਾਦੇ ਨਾਲ ਗੱਲ ਕੀਤੀ ਹੈ ਜੀ। ਉਹ ਦਾਦਾ ਇਸ ਟਾਈਮ ਸਹੀ ਪੋਜੀਸ਼ਨ 'ਚ ਨਹੀਂ ਹੈ। ਉਹਨਾਂ ਨੇ ਮੈਨੂੰ ਕਹਿਤਾ ਕਿ ਕੋਈ ਗੱਲ ਨਹੀਂ ਜੀ, ਨਾਰਮਲ ਅਸੀਂ ਜਿਹੜਾ ਵੀ ਹੈਗਾ ਤੁਹਾਨੂੰ ਦੱਸ ਦਿੰਦੇ।
ਹੂੰ, ਇਹ ਕਲੀਅਰ ਹੋ ਗਿਆ ਜੀ, ਡੋਰ ਚਾਈਨਾ ਡੋਰ ਨਹੀਂ ਹੈਗੀ?
ਚਾਈਨਾ ਡੋਰ ਨਹੀਂ ਹੈ ਜੀ, ਇਹ ਕਲੀਅਰ ਹੈ ਜੀ, ਮੇਰੇ ਕੋਲ ਪਈ ਹੈ ਜੀ, ਮੈਂ ਕਲੀਅਰ ਕਰ ਲਿਆ, ਚਾਈਨਾ ਡੋਰ ਨਹੀਂ ਹੈ, ਇਹ ਨਾਰਮਲ ਆ। ਮੈਂ ਘਰਦਿਆਂ ਨੂੰ ਸਾਰਿਆਂ ਨੂੰ ਦਿਖਾਤਾ ਤੇ ਘਰ ਇਹ ਜਿੰਨੇ ਵੀ ਪਰਿਵਾਰ ਦੇ ਮੈਂਬਰ ਆ ਸਾਰਿਆਂ ਨੂੰ ਦਿਖਾਤੀ ਆ ਡੋਰ, ਉਹਨਾਂ ਨੂੰ ਦਿਖਾ ਵੀ ਦਿੱਤੀ ਆ ਤੇ ਚੈੱਕ ਵੀ ਕਰਾ ਦਿੱਤੀ ਆ।
ਤੇ ਮੌਕੇ ਤੇ ਮੌਤ ਹੋ ਗਈ ਸੀ?
ਮੈਨੂੰ ਲੱਗਦਾ ਕਿ ਇਹਨਾਂ ਦੀ ਅ, ਜਿਹੜਾ ਇਹ ਲੈ ਕੇ ਜਾਂਦੇ ਸੀ ਉੱਥੇ ਖੂਨ ਡੁੱਲਿਆ ਹੋਇਆ, ਅਸੀਂ ਚੈੱਕ ਕਰ ਲਿਆ, ਪਰ ਮੇਰ ਹਸਪੀਟਲ ਮੈਨੂੰ ਮੈਂ ਉੱਥੋਂ ਕਨਫਰਮ ਕੀਤਾ ਕਿ ਉੱਥੋਂ ਕਹਿ ਰਹੇ ਸੀ ਕਿ ਸਾਹ ਨਹੀਂ ਸੀ ਚੱਲਦਾ, ਪਰ ਇਹਨਾਂ ਨੇ ਡਿਕਲੇਅਰ ਕਰਾਉਣਾ ਹੁੰਦਾ ਤੇ ਉਹ ਬ- ਬਿਰਕ ਹਸਪੀਟਲ ਗਏ, ਬਿਰਕ ਹਸਪੀਟਲ ਤੋਂ ਕਲੀਅਰ ਕਰਤਾ ਇਹਨੇ ਸਤਨਾਮ ਸਿੰਘ ਨੇ ਵੀ ਭਾਜੀ ਮੌਤ ਹੋ ਗਈ ਉਹ ਲੜਕੇ ਦੀ।
ਠੀਕ ਹੈ।
ਓਕੇ। ਇਹ ਜਿਹੜੀ ਅਹ, ਸਤਨਾਮ ਸਿੰਘ ਦੀ ਪੋਤੀ ਹੈਗੀ ਆ, ਇਹ ਇਹ ਹਰਲੀਨ ਲੜਕੀ ਆ ਸੱਤ ਸਾਲ ਦੀ। ਇਹਦੇ ਫਾਦਰ ਦਾ ਨਾਮ ਬਿੰਦਾ ਹੈ।
ਉਹ ਸਤਨਾਮ ਸਿੰਘ ਆਪਣੀ ਪੋਤੀਆਂ ਦੋਨਾਂ ਨੂੰ ਲੈ ਕੇ ਜਾ ਰਿਹਾ ਸੀ। ਇਹ ਮੂਹਰੇ ਬੈਠੀ ਸੀ, ਵੱਡੀ ਜਿਹੜੀ ਸੀ ਉਹ ਪਿੱਛੇ ਬੈਠੀ ਸੀਗੀ। ਇਹ ਦੁਸਾਂਝ ਕਲਾਂ ਦੁਕਾਨ ਕਰਦੇ ਨੇ, ਉੱਥੇ ਲੈ ਕੇ ਜਾ ਰਿਹਾ ਸੀ ਨਾਲ ਆਪਣੇ। ਜਦੋਂ ਜਾ ਰਿਹਾ ਸੀ, ਰਸਤੇ 'ਚ ਖੇਤਾਂ ਵਿੱਚ ਇੱਕ ਡੋਰ ਜਿਹੜੀ ਆ ਨੋਰਮਲ ਹੈਗੀ ਜਿਹੜੀ, ਉਹ ਉਹਦੇ ਕਿਤੇ ਗਰਦਨ ਦੇ ਵਿੱਚ ਫਸ ਗਈ। ਉਹਦੇ ਨਾਲ ਜਿਹੜੀ ਉਹਦੇ ਅ, ਗਰਦਨ 'ਚ ਜ਼ਿਆਦਾ ਫਸਣ ਕਰਕੇ ਇਹਦੀ ਮੌਤ ਹੋ ਗਈ। ਔਰ ਉਹ ਮੋਏ ਪਹਿਲਾਂ ਮੇਰ ਹਸਪੀਟਲ ਗਿਆ ਸੀ, ਫਿਰ ਬਿਰਕ ਹਸਪੀਟਲ ਗਿਆ ਤੇ ਉੱਥੋਂ ਡਿਕਲੇਅਰ ਹੋ ਗਿਆ ਕਿ ਇਹਦੀ ਮੌਤ ਹੋ ਚੁੱਕੀ ਆ। ਇਹ ਡੋਰ ਅਸੀਂ ਉਹਦੇ ਮੋਟਰਸਾਈਕਲ ਚੋਂ ਕੱਢ ਲਈ ਆ, ਪਰ ਇਹ ਨਾਰਮਲ ਡੋਰ ਹੈਗੀ ਆ। ਔਰ ਜਿਹੜੀ ਡੋਰ ਅ, ਸਾਨੂੰ ਖੇ- ਜਿੱਥੇ ਵਾਕਿਆ ਹੋਇਆ ਅਸੀਂ ਉੱਥੋਂ ਵੀ ਡੋਰ ਲਈ ਆ ਉਹਦੇ ਨਾਲ ਦੀ, ਉਹ ਵੀ ਨਾਰਮਲ ਆ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਦੇਖੋ ਕਿੰਨਾ ਵੱਡਾ ਇਹ ਇਹ ਜਿਹੜਾ ਦੁਖਦ ਘਟਨਾ ਹੈਗੀ ਆ ਵੀ ਪਤੰਗ ਵਗੈਰਾ ਜਿਹੜੇ ਆ, ਜਿਹੜੇ ਡੋਰ ਜਿਹੜੀ ਨਾਰਮਲ ਡੋਰ ਵੀ ਆ, ਉਹ ਵੀ ਇੱਕ ਜਾਨਲੇਵਾ ਡੋਰ ਬਣ ਗਈ ਆ। ਇਸ ਕਰਕੇ ਕਿਸੇ ਤਰੀਕੇ ਦਾ ਇਦਾਂ ਦਾ ਜਿਹੜਾ ਉਹ ਨਾ ਕਰੋ, ਪਤੰਗ ਵਗੈਰਾ ਦੀ ਪੱਕੀ ਡੋਰ ਨਾਲ ਨਾ ਚੜਾਓ ਤੇ ਨਾ ਹੀ ਚਾਈਨਾ ਡੋਰ ਬਾਰੇ ਵੀ ਅਸੀਂ ਕਹਿੰਦੇ ਆ ਵੀ ਚਾਈਨਾ ਡੋਰ ਵੀ ਜਿਹੜੀ ਆ ਉਹ ਵੀ ਇਹ ਇੱਦਾਂ ਵਿਕਣੀ ਨਹੀਂ ਚਾਹੀਦੀ, ਨਾ ਹੀ ਇਦਾਂ ਦਾ ਕੋਈ ਗੱਲਬਾਤ ਸਾਹਮਣੇ ਆਉਣੀ ਚਾਹੀਦੀ।
ਸੁਖਵਿੰਦਰ ਜੀ, ਇਹਨਾਂ ਦੇ ਮਦਰ ਫਾਦਰ ਦੱਸਦੇ ਪਏ?
ਉਹ ਉਹ ਉਹਨਾਂ ਦੇ ਅ, ਇਹਦੀ ਮਦਰ ਦਾ ਪੀਜੀ ਜਿਹੜਾ ਆਪਰੇਸ਼ਨ ਹੋਇਆ ਪਿੱਤੇ ਦਾ, ਉਹ ਉੱਥੇ ਗਏ ਹੋਏ ਨੇ, ਉੱਥੋਂ ਆ ਰਹੇ ਨੇ ਤੇ ਉਹ ਫਿਰ ਇਹ ਇਹਦਾ ਬੱਚਾ ਇਕੱਲਾ ਹੀ ਹੈ ਜੀ, ਇਹਦੀ ਬੇਟੀ ਇੱਕੋ ਹੀ ਹੈ ਜੀ, ਹਰਲੀਨ ਇਹਦਾ ਨਾਂ।
ਇਕੱਲੀ ਹੈ? ਤੇ ਹੁਣ ਕੀ ਕਾਰਵਾਈ ਸਰ ਕੀ ਹੋ ਰਹੀ ਹੈ?
ਇਹ ਹੁਣ ਉਹਦੇ ਦਾਦੇ ਨਾਲ ਗੱਲ ਕੀਤੀ ਹੈ ਜੀ। ਉਹ ਦਾਦਾ ਇਸ ਟਾਈਮ ਸਹੀ ਪੋਜੀਸ਼ਨ 'ਚ ਨਹੀਂ ਹੈ। ਉਹਨਾਂ ਨੇ ਮੈਨੂੰ ਕਹਿ ਦਿੱਤਾ ਕਿ ਕੋਈ ਗੱਲ ਨਹੀਂ ਜੀ, ਨਾਰਮਲ ਅਸੀਂ ਜਿਹੜਾ ਵੀ ਹੈਗਾ ਤੁਹਾਨੂੰ ਦੱਸ ਦਿੰਦੇ।
ਹੂੰ, ਇਹ ਕਲੀਅਰ ਹੋ ਗਿਆ ਜੀ, ਡੋਰ ਚਾਈਨਾ ਡੋਰ ਨਹੀਂ ਹੈਗੀ?
ਚਾਈਨਾ ਡੋਰ ਨਹੀਂ ਹੈ ਜੀ, ਇਹ ਕਲੀਅਰ ਹੈ ਜੀ, ਮੇਰੇ ਕੋਲ ਪਈ ਹੈ ਜੀ, ਮੈਂ ਕਲੀਅਰ ਕਰ ਲਿਆ, ਚਾਈਨਾ ਡੋਰ ਨਹੀਂ ਹੈ, ਇਹ ਨਾਰਮਲ ਆ। ਮੈਂ ਘਰਦਿਆਂ ਨੂੰ ਸਾਰਿਆਂ ਨੂੰ ਦਿਖਾਤਾ ਤੇ ਘਰ ਇਹ ਜਿੰਨੇ ਵੀ ਪਰਿਵਾਰ ਦੇ ਮੈਂਬਰ ਆ ਸਾਰਿਆਂ ਨੂੰ ਦਿਖਾਤੀ ਆ ਡੋਰ, ਉਹਨਾਂ ਨੂੰ ਦਿਖਾ ਵੀ ਦਿੱਤੀ ਆ ਤੇ ਚੈੱਕ ਵੀ ਕਰਾ ਦਿੱਤੀ ਹੈ।
ਤੇ ਮੌਕੇ ਤੇ ਮੌਤ ਹੋ ਗਈ ਸੀ?
ਮੈਨੂੰ ਲੱਗਦਾ ਕਿ ਇਹਨਾਂ ਦੀ ਅ, ਜਿਹੜਾ ਇਹ ਲੈ ਕੇ ਜਾਂਦੇ ਸੀ ਉੱਥੇ ਖੂਨ ਡੁੱਲਿਆ ਹੋਇਆ, ਅਸੀਂ ਚੈੱਕ ਕਰ ਲਿਆ, ਪਰ ਮੇਰ ਹਸਪੀਟਲ ਮੈਨੂੰ ਮੈਂ ਉੱਥੋਂ ਕਨਫਰਮ ਕੀਤਾ ਕਿ ਉੱਥੋਂ ਕਹਿ ਰਹੇ ਸੀ ਕਿ ਸਾਹ ਨਹੀਂ ਸੀ ਚੱਲਦਾ, ਪਰ ਇਹਨਾਂ ਨੇ ਡਿਕਲੇਅਰ ਕਰਾਉਣਾ ਹੁੰਦਾ ਤੇ ਉਹ ਬ- ਬਿਰਕ ਹਸਪੀਟਲ ਗਏ, ਬਿਰਕ ਹਸਪੀਟਲ ਤੋਂ ਕਲੀਅਰ ਕਰਤਾ ਇਹਨੇ ਸਤਨਾਮ ਸਿੰਘ ਨੇ ਵੀ ਭਾਜੀ ਮੌਤ ਹੋ ਗਈ ਉਹ ਲੜਕੇ ਦੀ।
ਠੀਕ ਹੈ ਸਰ।
ਓਕੇ।